ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਗੋਲਡ ਦੇ ਕੜੇ ਪਾਓ ਹਾਂ, ਇਹਦੇ ਅੱਗੇ ਅੱਗੇ ਬਣਵਾ ਲੈਨੇ ਆ।
ਨਹੀਂ ਨਹੀਂ, ਮੈਂ ਨਹੀਂ ਪਾਉਣੇ, ਮੈਨੂੰ ਡਰ ਲੱਗਦਾ ਆ। ਅੱਗੇ ਆ ਮੰਮਾ ਨੇ ਟੌਪਸ ਕਿਹਾ ਕਿ ਪਾ ਕੇ ਰੱਖਣੇ ਸੀ, ਫਿਰ ਮੈਂ ਤਾਂ ਹੀ ਪਾਏ ਆ। ਰਹਿਣ ਦੋ, ਤੁਸੀਂ ਏਦਾਂ ਕਰੋ, ਜੇ ਤੁਹਾਨੂੰ ਬਹੁਤਾ ਹੀ ਰੀਝ ਕਿ ਮੈਂ ਇਹਨਾਂ ਦੇ ਅੱਗੇ ਪਾਵਾਂ ਚੂੜੀਆਂ ਵਗੈਰਾ ਕੜੇ, ਤੁਸੀਂ ਚਾਂਦੀ ਦੇ ਬਣਾ ਕੇ ਲਿਆ ਦਿਓ, ਉਹ ਮੈਂ ਪਾ ਲਾਂਗੀ।
ਮੈਂ ਕਿਹਾ ਸੀ ਗੋਲਡ ਦੇ ਪਾਉਂਦੇ।
ਨਹੀਂ, ਗੋਲਡ ਦੇ ਰਹਿਣ ਦਿਓ, ਤੁਸੀਂ ਚਾਂਦੀ ਦੇ ਬਣਾ ਕੇ ਲਿਆ ਦਿਓ, ਉਹ ਮੈਂ ਪਾ ਲੂੰਗੀ।
ਚੱਲ ਤੁਹਾਡੀ ਮਰਜ਼ੀ।
ਹਾਂ।
ਇੱਕ ਨਾ ਇਹ ਨਾ ਸੋਚੋ ਵੀ ਮੈਂ ਭੈਣ ਨਾਲ ਇੰਨਾ ਲੜਦਾ ਝਗੜਦਾ ਰਹਿਣਾ ਵਾ।
ਹਾਂਜੀ।
ਹਨਾ, ਇਹ ਉਦਾਂ ਹੀ ਭੈਣ ਭਰਾਵਾਂ ਦਾ ਹੁੰਦਾ ਵਾ।
ਨਹੀਂ ਨਹੀਂ, ਉਹ ਤੇ ਮੈਨੂੰ ਪਤਾ ਵਾ, ਭੈਣ ਭਰਾਵਾਂ 'ਚ ਲੜਾਈ ਹੁੰਦੀ, ਨਾਲੇ ਭੈਣ ਭਰਾਵਾਂ ਦੀ।
ਇੰਨਾ ਕੁ ਚੱਲਦਾ। ਨਾਲੇ ਮੇਰੀ ਭੈਣ ਬੜੀ ਚੰਗੀ ਆ ਤੇ ਮੰਮੀ ਦਾ ਵੀ ਸੁਭਾਅ ਬਹੁਤ ਹੀ ਜ਼ਿਆਦਾ ਚੰਗਾ ਵਾ, ਠੰਡਾ ਸੁਭਾਅ ਵਾ ਉਹਦਾ। ਬਾਕੀ ਆਪਣੀ ਔਲਾਦ ਨੂੰ ਤੇ ਦਬਕੇ ਮਾਰਨੇ ਹੀ ਹੁੰਦੇ ਆ।
ਹਾਂਜੀ, ਨਹੀਂ ਉਹ ਤੇ ਹੈ। ਹੁਣ ਮੇਰੀ ਮੰਮੀ ਪਾਪਾ ਵਾ, ਤੁਹਾਨੂੰ ਦੱਸਿਆ, ਉਹਨਾਂ ਦਾ ਵੀ ਸੁਭਾਅ ਬਹੁਤ ਵਧੀਆ, ਉਹਨਾਂ ਨੇ ਵੀ ਨਹੀਂ ਮੈਨੂੰ ਕਦੀ ਵੀ ਕੁਛ ਕਿਹਾ, ਲਾਡਾਂ ਨਾਲ ਹੀ ਰੱਖਿਆ ਹੈ।
ਤੇ ਮੰਮੀ ਦਾ ਹਿਸਾਬ ਮੇਰੇ ਨਾਲ ਹਲੇ ਵੀ ਬੱਚਿਆਂ ਵਾਲਾ ਵਾ। ਮੰਮੀ ਨੇ ਇਦਾਂ ਇਕੱਲੇ ਦਬਕੇ ਨਹੀਂ, ਕਿਸੇ ਵੇਲੇ ਚਪੇੜ ਚਪੂੜ ਵੀ ਮਾਰ ਦਿੰਦੀ ਆ, ਗੁੱਸਾ ਨਹੀਂ ਕਰਨਾ ਇਹੋ ਜਿਹੀ ਗੱਲ ਦਾ।
ਨਹੀਂ ਨਹੀਂ, ਚਲੋ ਤੁਹਾਡੀ ਮਾਂ ਪੁੱਤਾਂ ਦੀ ਗੱਲ, ਮੈਂ ਦੱਸੋ ਵਿੱਚ ਕਿਉਂ ਆਉਣਾ ਆ।
ਆਹੋ।
ਉਹਦਾ ਸੂਟ ਤੁਸੀਂ ਵਧੀਆ ਬਣਾਏ ਸਾਰੇ, ਮੰਮੀ ਇਹਨਾਂ ਨੇ ਭਾਰੇ ਆ ਸੂਟ।
ਮੰਮੀ ਹੋਣਾ ਨੇ ਹੀ ਬਣਾਏ ਆ, ਹੁਣ ਇਹਨਾਂ ਨੂੰ ਹੀ ਪਤਾ ਹੋਊਗਾ।
ਨਹੀਂ, ਸੂਟ ਤੇ ਵਧੀਆ ਹੈ। ਤੇ ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਪਏ, ਮੈਂ ਮੰਮੀ ਨੂੰ ਕਵਾਂ ਕਿ ਤੁਹਾਨੂੰ ਕਵਾਂ?
ਮੈਨੂੰ ਵੀ ਦੱਸ ਦਿਓ, ਜੇ ਮੰਮੀ ਨੂੰ ਦੱਸਣ ਦੀ ਲੋੜ ਫਿਰ ਮੰਮੀ ਨੂੰ ਦੱਸਤਾ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਤੁਹਾਨੂੰ ਹੀ ਦੱਸਾਂਗੀ। ਹਾਂਜੀ।
ਚੱਲ ਆ ਜਾਂਦੇ ਆ ਸ਼ਾਮ ਨੂੰ ਤੇ ਬਣਾ ਲਿਓ ਫਿਰ ਤੁਸੀਂ ਕੜੇ, ਮੈਂ ਤੇ ਕਹਿੰਦਾ ਗੋਲਡ ਦੇ ਬਣਾ।
ਦਵਿੰਦਰ, ਏ ਦਵਿੰਦਰ, ਉਰਾਂ ਆਈਂ।
ਹਾਂਜੀ।
ਆਈਂ ਇੱਧਰ।
ਕਿਉਂ, ਹੁਣ ਕੀ ਗੱਲ ਹੋਈ ਆ?
ਪਤਾ ਨਹੀਂ ਮੇਰੇ ਆਹ ਢਿੱਡ 'ਚ ਪੀੜ ਹੋਈ ਜਾਂਦੀ ਆ ਤੇ ਖੱਟੇ ਡਕਾਰ ਆਉਂਦੇ ਆ ਤੇ ਗੁੜ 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 ਹੋਈ ਜਾਣ ਡਿਆ ਢਿੱਡ 'ਚ।
ਨਹੀਂ ਤੇ ਜਦੋਂ ਉਸੇ ਵੇਲੇ ਦਵਾਈ ਨੂੰ ਤੁਰ ਪੈਂਦੇ, ਉਦੋਂ ਮੈਂ ਨੀ ਜਵੈਣ ਰਿੰਨ ਕੇ ਦਿੰਨੀ ਆ ਜਾਂ ਕੋਈ ਗੈਸ ਦਾ ਕੱਲਾ ਕੈਪਸੂਲ ਖਾਂਦੇ ਤੇ ਫਰਕ ਪੈਂਦਾ। ਉਦੋਂ ਤੇ ਵੇਂਹਦੇ ਹੀ ਕੱਖ ਨਹੀਂ, ਪਹਿਲਾਂ ਦਵਾਈਆਂ ਖਾ ਖਾ ਕੇ ਸਿਰ ਨੂੰ ਚਾੜ੍ਹ ਲਿਆ ਬਰਲੂ, ਤੇ ਜੇ ਰਹਿੰਦਾ ਖੁੰਦਾ ਵਿਆਹ ਕੀਤਾ ਕੁੜੀ ਦਾ, ਤੇ ਇਹ ਗੱਲ ਵੀ ਚੀਜ਼ਾਂ ਕਿਤੇ ਭੱਜ ਚੱਲੀਆਂ ਹੈਗੀਆਂ।
ਤੂੰ ਆਪਣਾ ਭਾਸ਼ਣ ਜਿਹੜਾ ਵਾ ਮੇਰੇ ਕੋਲ ਹੁਣ ਨਾ ਦੇ। ਤੈਨੂੰ ਤੇ ਮੈਂ ਇਹ ਲੱਗਾ ਆਖਣ ਵੀ ਨਿੰਬੂ ਪਾਣੀ ਕਰਕੇ ਮੈਨੂੰ ਥੋੜਾ ਜਿਹਾ ਦੇ।
ਤੇ ਉਦੋਂ ਥੋੜਾ ਖਾਣਾ ਸੀ ਨਾ। ਉਦੋਂ ਭੈਣ ਭਰਾਵਾਂ ਵੱਲ ਖਿਆਲ ਰੱਖੀਦਾ।
ਤੇ ਕੀ ਖਾ ਲਿਆ, ਥੱਕ ਹੀ ਗਏ ਆ।
ਕਿਉਂ? ਮੈਂ ਜਦੋਂ ਜਾਵਾਂ ਤੁਹਾਨੂੰ ਆਵਾਜ਼ ਮਾਰਨ, ਇੱਧਰ ਆਓ, ਆਹ ਕੰਮ ਕਰਨਾ ਵਾ, ਇੱਧਰ ਆਓ, ਹੁਣ ਕੁੜੀ ਨੂੰ ਪੈਸੇ ਦੇਈਏ। ਉਦੋਂ ਕਦੀ ਤੁਸੀਂ ਗੋਲ ਗੱਪਿਆਂ ਵੱਲ, ਮੈਂ ਫੇਰ ਤੁਹਾਡੀ ਵੱਲ ਗਈ ਆਵਾਜ਼ ਮਾਰਨ ਵੀ ਉਹ ਆਖਣ ਡੇ ਵੀ ਸਾਡੀ ਤਿਆਰੀ ਕਰੋ ਤੋਰਨ ਦੀ।
ਉਹ ਤੇ ਮੈਂ ਧਿਆਨ ਰੱਖਣ ਡਿਆ ਸੀ ਤੇ ਉਹ ਗੋਲ ਗੱਪੇ ਵਾਲਾ ਕਹਿ ਦਿੰਦਾ ਸੀ, ਅੰਕਲ ਜੀ ਆਹ ਇੱਕ ਵੇਖੋ ਸਹੀ ਖਾ ਕੇ, ਆਹੋ ਵੇਖੋ ਖਾ ਕੇ।
ਉਦੋਂ ਠੰਡੇ ਪੀਣ ਡੇ।
ਉਹ ਮੈਂ ਏਦਾਂ ਕਰਕੇ ਸਵਾਦ ਖਾ ਲਿਆ ਤਾਂ ਕੀ ਹੋ ਗਿਆ?
ਸਵਾਦ ਸਵਾਦ ਵਿੱਚ ਹੀ ਤੁਸੀਂ ਆਪਣਾ ਸਰੀਰ ਖਰਾਬ ਕਰ ਲਿਆ ਸਵਾਦ ਸਵਾਦ ਵਿੱਚ ਹੀ।
ਹੂੰ।
ਹੂੰ ਕੀ, ਹੁਣ ਮੈਂ ਕੀ ਕਰਾਂ, ਡਾਕਟਰ ਲਿਆਵਾਂ?
ਨਹੀਂ, ਡਾਕਟਰ ਨਹੀਂ, ਆ ਨਿੰਬੂ ਪਾਣੀ ਦੇ ਮੈਨੂੰ ਬਣਾ ਕੇ ਮਾਸਾ ਕੁ।
ਉੱਠ ਕੇ ਤੁਰੋ ਫਿਰੋ ਮਾਸਾ ਕੁ, ਤੁਸੀਂ ਤੇ ਕਿਤੇ ਮੰਜੇ ਤੋਂ ਨਹੀਂ ਹਿੱਲੇ।
ਮੇਰੀਆਂ ਲੱਤਾਂ ਵੀ ਟੁੱਟੀ ਜਾਂਦੀਆਂ ਤੇ ਆ ਢਿੱਡ ਗੁੜ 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 ਕਰੀ ਜਾਣ ਡਿਆ ਈ ਹੁਣ।
ਸਵੇਰ ਦੇ ਦੋ ਤਿੰਨ ਮੈਂ ਲਾਗੀ ਭੁਗਤਾਤੇ ਆ, ਉਧਰ ਮੈਨੂੰ ਕਿੰਨਾ ਚਿਰ ਲੱਗ ਜਾਂਦਾ, ਕਦੀ ਕਿਸੇ ਵੱਲ, ਕਦੀ ਕਿਸੇ ਵੱਲ।
ਉਹ ਲਾਗੀ ਉੱਥੇ ਜਾਣ ਜਿੱਥੇ ਅਸੀਂ ਕੁੜੀ ਵਿਆਹੀ ਆ, ਕਿ ਇੱਥੇ ਲਾਗੀ ਇਹਨੇ ਹੁਣ ਕੀ ਕਰਨਾ ਵਾ? ਉਹਦੇ ਮੁੰਡੇ ਵਾਲਿਆਂ ਦੇ ਘਰ ਲਾਗੀ ਜਾਂਦੇ ਹੁੰਦੇ ਆ।
ਹਾਏ ਹਾਏ, ਆਪੇ ਤੇ ਕਹਿੰਦੇ ਹੁੰਦੇ ਸੀ ਮੇਰੀ ਧੀ ਛਿੰਦੀ ਬੜੀ ਆ, ਧੀ ਤੇ ਪੁੱਤ 'ਚ ਕੋਈ ਫਰਕ ਨਹੀਂਗਾ। ਹੁਣ ਤੁਸੀਂ ਮੁੰਡੇ ਵਾਲਿਆਂ ਦੇ ਘਰ ਲਾਗੀ ਘਲਾਉਣ ਡੇ ਜੇ, ਹੁਣ ਸਾਡੀ ਧੀ ਜਿਹੜੀ ਛਿੰਦੀ ਉੱਥੇ ਨੀ ਲਾਗੀ ਆ ਸਕਦੇ?
ਤੇ ਛਿੰਦੀ ਧੀ ਵੀ ਉੱਥੇ ਹੀ ਆ।
ਲੈ ਦੱਸ।
ਉੱਥੇ ਹੀ ਜਾਣ ਹਾਂ।
ਕੋਈ ਨਹੀਂ, ਜਿਹੜਾ ਕੋਈ ਭੈਣ ਭਰਾ ਆਉਂਦਾ ਨਾ, ਖਾਲੀ ਨਹੀਂ ਮੋੜੀਦਾ ਹੁੰਦਾ।
ਚੱਲ ਦੱਸ ਉਹਨਾਂ ਨੂੰ ਫਿਰ ਵੀ ਉਹ ਪਿੰਡ ਹੀ ਜਾਂ ਚੱਲ ਜਾਓ ਉੱਥੇ।
ਤੁਸੀਂ ਤੇ ਫਿਰ ਗਾਂਹ ਦੀ ਗਾਂਹ ਬਿਮਾਰ ਵੀ ਨਹੀਂ ਟਿਕਣ ਡਏ, ਤੇ ਜੇ ਤੰਦਰੁਸਤ ਹੋ ਤੇ ਫਿਰ ਤੁਸੀਂ ਲਾਗੀਆਂ ਦੇ ਮਗਰ ਭੱਜੋ।
ਆਹ, ਮੈਂ ਤੇ ਕੂਣ ਨਹੀਂ ਡਿਆ, ਤੂੰ ਆਈ ਆਂ ਤੇ ਮੇਰਾ ਸਿਰ ਖਪਾਤਾ ਤੂੰ ਤੇ ਬੋਲ ਬੁਲਾ ਕੇ।
ਹੁਣ ਕੀ ਲਿਆਵਾਂ?
ਉਹ ਨਿੰਬੂ ਪਾਣੀ ਲੈ ਐਵੇਂ ਘੁੱਟ ਜੇ ਲਿਆਉਣਾ ਵਾ ਤੇ ਲੈ ਆ, ਨਹੀਂ ਤੇ ਰਹਿਣ ਦੇ ਬਾਬਾ ਉਹ।
ਸਿਆਪਾ ਪਾਇਆ ਮੇਰੇ ਭਾ ਦਾ।
ਹਾਂ।
ਨਹੀਂ, ਤੁਹਾਨੂੰ ਮੈਂ ਦੱਸਣ ਤੇ ਡਈ ਆ, ਗੋਲਡ ਦੇ ਨਹੀਂ ਪਾਉਣੇ।
ਓਏ ਆਪਾਂ ਕਿਹੜੇ ਪੈਸੇ ਦੇ ਕੇ ਲਿਆਉਣੇ ਆ? ਉਹ
ਕਿਉਂ, ਫ੍ਰੀ ਦੇ ਦਿੰਦੇ ਆ?
ਡੈਡੀ ਦੇ ਪੈਸੇ ਸਾਰੇ ਸੁਨਿਆਰੇ ਕੋਲ ਆਉਂਦੇ ਵੈਸਟਰਨ ਯੂਨੀਅਨ 'ਚ। ਉਹਨੂੰ ਆਪਾਂ ਇਹੋ ਹੀ ਕਹਿਣਾ ਵਾ ਵੀ ਆਪਾਂ ਦੋ ਕੜੇ ਬਣਾਉਣੇ ਆ, ਤੇ ਉਹਨੇ ਕਹਿਣਾ ਲੈ ਜਾਓ, ਆਪੇ ਉਹ ਡੈਡੀ ਨੂੰ ਦੱਸ ਦੂਗਾ, ਡੈਡੀ ਨੂੰ ਆਪਾਂ ਵੀ ਦੱਸ ਦਾਂਗੇ ਤੇ ਕਿਹੜੀ ਗੱਲ।
ਠੀਕ ਆ।
ਉਹ ਇੰਨੇ ਪੈਸੇ ਭੇਜਦਾ ਡੈਡੀ, ਆ ਦੋ ਕੜਿਆਂ ਦੀ ਕਿਹੜੀ ਗੱਲ ਆ।
ਚਲੋ ਵੇਖ ਲਓ। ਚਲੋ ਓਦਾਂ ਮੈਂ ਤੇ ਮਨਾ ਕਰਨ ਡਈ, ਵੇਖ ਲਓ ਮੰਮੀ ਨੇ ਇੱਕ ਵਾਰੀ ਪੁੱਛ ਲਓ, ਇਹ ਨਾ ਮੰਮੀ ਮੈਨੂੰ ਕਹਿਣ ਲੱਗ ਪਏ ਕਿ ਆਉਂਦੇ ਆ ਤੁਹਾਡੀ ਨੂੰਹ ਡਿਮਾਂਡਾਂ ਕਰਨ ਡੈ ਪਈ ਆ।
ਉਹ ਮੇਰੀ ਡਿਮਾਂਡ ਆ ਮੇਰੀ, ਮੰਮੀ ਦੀ ਨਹੀਂ ਆ, ਨਾ ਹੀ ਤੇਰੀ ਆ।
ਤੇ ਫਿਰ ਕਹਿਣਗੇ ਤੇ ਨਹੀਂ ਪਾਪਾ ਕੁਛ?
ਉਹ ਨਹੀਂ ਕਹਿੰਦੇ ਪਾਪਾ, ਪਾਪਾ ਨੇ ਤੇ ਅੱਗੇ ਸੁਨਿਆਰੇ ਨੂੰ ਪਤਾ ਸਾਰਾ, ਜੇ ਸੁਨਿਆਰਾ ਨਾ ਕਰ ਜੂਗਾ ਫੇਰ ਕਿਉਂ।
ਹਾਂ। ਚਲੋ ਕੋਈ ਗੱਲ ਨਹੀਂ, ਸ਼ਾਮ ਨੂੰ ਚੱਲ ਜਾਂਗੇ ਆਪਾਂ।
ਹਾਂ।
ਮੈਨੂੰ ਲੱਗਦਾ ਹੈ ਰਾਜਵਿੰਦਰ, ਮੈਨੂੰ ਦੱਸੋ ਪਹਿਲਾਂ, ਤੁਹਾਡੇ ਤੋਂ ਨਿੱਕੀ ਹੈ ਨਾ ਇਹ?
ਨਿੱਕੀ ਆ।
ਮੈਂ ਤਾਂ ਨਾਮ ਲਿਆ ਕਰਾਂ ਕਿ ਇਹਨੂੰ ਦੀਦੀ ਕਵਾਂ?
ਮਰਜ਼ੀ ਆ, ਦੀਦੀ ਕਹਿ ਲੋ, ਨਾ ਲੈਣਾ ਨਾ ਲੈ ਲਓ ਫਿਰ।
ਮੈਨੂੰ ਨਾਂ ਲੈਣਾ ਸੌਖਾ ਲੱਗਦਾ ਰਾਜਵਿੰਦਰ।
ਸਹੀ ਆ।
ਹਨਾ, ਕੋਈ ਨਹੀਂ, ਮੈਂ ਉਹਦਾ ਨਾਂ ਹੀ ਲੈ ਲਿਆ ਕਰਦੀ ਆ।
ਹੂੰ।
ਮੈਂ ਵੇਖਾਂ, ਮੈਨੂੰ ਲੱਗਦਾ ਬਾਹਰ ਕੱਪੜੇ ਸਟਿਚ ਕਰਨ ਡਈ ਆ।
ਜਾਓ ਵੇਖ ਲਓ ਤੁਸੀਂ, ਆ ਫੋਨ ਮੈਨੂੰ ਦੇ ਜਾਓ।
ਹਾਂ, ਆ ਲਓ ਫੋਨ, ਤੁਸੀਂ ਵੇਖੋ। ਮੈਂ ਬਾਹਰ ਜਾਨੀ, ਫਿਰ ਮੰਮੀ ਵੀ ਕਹਿਣਗੇ ਕਿ ਸਾਡੇ ਵਿੱਚ ਹਨਾ ਬਹਿੰਦੀ ਨਹੀਂ। ਜੇ ਮੈਂ ਉਹਨਾਂ ਲਾਗੇ ਬਹੂੰਗੀ, ਉਹਨਾਂ ਦੇ ਸੁਭਾਅ ਦਾ ਮੈਨੂੰ ਪਤਾ ਲੱਗੂ, ਮੇਰੇ ਸੁਭਾਅ ਦਾ ਉਹਨਾਂ ਨੂੰ ਪਤਾ ਲੱਗੂ।
ਹੂੰ।
ਹਨਾ।
ਤੇ 12 ਵੱਜ ਗਏ ਆ, 4 4 ਕੁ ਵਜੇ ਨਾਲ ਜਾਵਾਂਗੇ।
ਚਲੋ ਕੋਈ ਗੱਲ ਨਹੀਂ, ਸ਼ਾਮ ਨੂੰ ਚੱਲ।
ਹਾਂ।
ਨਾਲੇ ਮੈਂ ਮੰਮੀ ਨੂੰ ਦੱਸਦਾ ਕਿ ਆਪਾਂ ਬਾਜ਼ਾਰ ਜਾਣਾ ਹੈ।
ਹਾਂ, ਗੱਲਾਂ ਗੱਲਾਂ ਹੀ ਦੱਸ ਦਿਓ, ਮੈਂ ਹੁਣ ਨਾ 10 ਕੁ ਮਿੰਟ ਲੰਮੇ ਪੈ ਜਾ।
ਗੱਲਾਂ ਚੋਂ ਕੇ ਦੱਸਣਾ, ਮੈਂ ਸਿੱਧਾ ਹੀ ਦੱਸ ਦੂੰਗੀ ਤੇ ਫਿਰ ਨਾਲੇ ਆਪੇ ਤੁਸੀਂ ਕਹਿੰਦੇ ਮੰਮੀ ਨੇ ਕੁਛ ਕਹਿਣਾ ਹੀ ਨਹੀਂ ਹੈ।
ਚੱਲ ਵੇਖ ਲਓ, ਦੱਸ ਦਿਓ ਤੁਸੀਂ, ਆਪਣੀ ਮਰਜ਼ੀ ਕਰਨੀ, ਮੇਰੀ ਨਹੀਂ ਸੁਣਨੀ।
ਚਲੋ ਠੀਕ ਹੈ, ਕੋਈ ਨੀ।
ਹਾਂ।
ਸੂਟ ਸਟਿਚ ਕਰਨ ਡੇ ਜੇ?
ਹਾਂਜੀ ਭਾਬੀ ਜੀ।
ਸਵਾਈ ਤੇ ਆਏ ਆ?
ਨਹੀਂ ਨਹੀਂ, ਮੰਮੀ ਦੇ ਆ, ਸਵਾਈ ਕਰਨ ਦਾ ਕਿੱਥੇ ਟਾਈਮ ਲੱਗਦਾ, ਮੰਮੀ ਦੇ ਨੀ ਸੂਟ ਪੂਰੇ ਹੁੰਦੇ।
ਹਾਂ। ਅੱਛਾ, ਮੰਮੀ ਇੰਨੇ ਸੂਟ ਬਣਾਉਂਦੇ ਆ?
ਧੰਨ ਮੰਮੀ ਤੇ ਧੰਨ ਮੰਮੀ ਦੇ ਸੂਟ। ਉੱਤੋਂ ਤੇ ਮੈਂ ਕਹਿੰਦੀ ਨੀ ਕਿੱਥੋਂ ਮੈਂ ਸਵਾਈ ਸਿੱਖ ਲਈ ਆ, ਮੰਮੀ ਤਾਂ ਮੈਨੂੰ ਮਸ਼ੀਨ ਤੇ ਬਾਹ ਛੱਡਦੀ ਹੈ।
ਹਾਂ। ਠੀਕ, ਮੈਨੂੰ ਲੱਗਾ ਸਵਾਈ ਤੇ ਆਏ ਸੂਟ। ਆਹ ਤੇ ਕਲਰ ਵੀ ਬੜਾ ਪਿਆਰਾ ਵਾ ਓਦਾਂ ਤੇ।
ਤੇ ਕੋਈ ਗੱਲ ਨੀ, ਜਿੱਦਾਂ ਮੰਮੀ ਆਪਣੇ ਸੂਟ ਸਵਾਉਂਦੇ ਨਾ, ਏਦਾਂ ਹੀ ਮੰਮੀ ਨੇ ਹੁਣ ਤੁਹਾਨੂੰ ਵੀ ਸਮਾ ਸਮਾ ਦਿਆ ਕਰਨੇ, ਤੇ ਬਸ ਤੁਸੀਂ ਹੁਣ ਰਲ ਮਿਲ ਕੇ ਨੂੰਹ ਸੱਸ ਨੇ ਮੇਰੀ ਮੱਤ ਮਾਰ ਛੱਡਣੀ ਆ।
ਹੈਂ। ਨਹੀਂ ਨਹੀਂ, ਮੱਤ ਚੱਲ ਕੀ ਮਾਰਨੀ, ਮਾੜਾ ਮੋਟਾ ਨਾ ਸਲਵਾਰਾਂ ਖੜੀਆਂ ਮੈਂ ਵੀ ਕਰ ਲੈਨੀ ਆ ਏਦਾਂ।
ਚਲੋ ਫਿਰ ਤਾਂ ਵਧੀਆ, ਮੈਂ ਤੁਹਾਨੂੰ ਸਿਖਾ ਲੂੰਗੀ ਨਾ।
ਹਾਂ।
ਤੇ ਜਦੋਂ ਮੈਂ ਸਹੁਰੇ ਚਲ ਗਈ ਫਿਰ ਤੁਸੀਂ ਆਹ ਸੀਟ ਸਾਂਭ ਲਿਓਗੇ।
ਆਹੋ, ਇਹ ਵੀ ਗੱਲ, ਚੱਲ ਤੇਰਾ ਵੀ ਵਿਆਹ ਹੋਣਾ ਹੀ ਆ। ਉਹਦਾ ਤੇਰੀ ਸਪੀਡ ਬੜੀ।
ਆ।
ਅੱਛਾ, ਹਾਏ ਹਾਏ, ਮੋਟਰ ਲਾਈ ਆ। ਮੈਂ ਕਹਾਂ ਪੈਰਾਂ ਨਾਲ ਚਲਾਉਣ ਦੀ, ਸਪੀਡ ਹੀ ਬੜੀ ਇਹਦੀ ਤੇ।
ਨਹੀਂ ਨਹੀਂ, ਮੋਟਰ ਲਾਈ ਹੈ, ਤੁਹਾਡਾ ਧਿਆਨ ਨਹੀਂ ਪਿਆ ਹੋਣਾ।
ਮੇਰਾ ਧਿਆਨ ਨਹੀਂ ਪਿਆ, ਤਾਂ ਹੀ ਇੰਨੀ ਸਪੀਡ ਹੀ ਉਹ ਫਿਰ।
ਮੋਟਰ ਹੀ ਵਾਰਾ ਖਾਂਦੀ ਆ, ਜਿਸ ਹਿਸਾਬ ਨਾਲ ਮੰਮੀ ਕੱਪੜੇ ਸਵਾਉਂਦੀ ਆ, ਪੈਰਾਂ ਵਾਲੀਆਂ ਨਾਲ ਤਾਂ ਉੱਧਰ ਲੱਤਾਂ ਦੁਖਣ ਲੱਗ ਜਾਂਦੀਆਂ।
ਹਾਂ, ਇਹ ਵੀ ਗੱਲ ਹੈਗੀ ਜੀ। ਚੱਲ ਤੁਸੀਂ ਕੋਈ ਨਹੀਂ ਕਰ ਲਓ ਸਟਿਚ ਤੇ ਫਿਰ ਮੈਂ ਬੈਠੀ ਅੰਦਰ, ਫਿਰ ਮੈਂ ਕੀ ਕਰਨਾ ਕੰਮ ਹਜੇ।
ਕੋਈ ਗੱਲ ਨਹੀਂ, ਤੁਸੀਂ ਬੈਠੋ ਜੇ, ਕੰਮ ਕਰ ਲੈਂਦੇ ਆਪਾਂ, ਕੋਈ ਨਹੀਂ।
ਚਲੋ ਠੀਕ ਆ। ਕਹਿੰਦਾ ਪਾਣੀ ਪੀਣਾ ਘੁੱਟ।
ਬਹਿ ਜਾਓ ਤੁਸੀਂ। ਪੀ ਲਓ ਪੀ ਲਓ, ਕੋਈ ਨਹੀਂ।
ਹੂੰ। ਕੰਮ ਉਹ ਕਰਨ ਡਈ ਆ ਮਸ਼ੀਨ ਤੇ ਬੈਠੀ ਤੇ ਗਲਾ ਮੇਰਾ ਸੁੱਕੀ ਜਾਣ ਡਿਆ। ਚੰਗੀ ਆ ਨਨਾਣ ਤੇ ਉਦਾਂ। ਮੈਂ ਜਦੋਂ ਵੇਖੀ ਸੀ ਠਾਕੇ ਵਾਲੇ ਦਿਨ, ਉਦੋਂ ਤੇ ਬੜਾ ਇਹਨੇ ਮੇਰੇ ਨਾਲ ਸਵਾਲ ਜਵਾਬ ਕੀਤਾ ਸੀ। ਮੈਂ ਤੇ ਆਖਿਆ ਖਤਰਨਾਕ ਹੀ ਬੜੀ। ਚੱਲ ਸ਼ੁਕਰ ਮਾਲਕਾ ਚੰਗੀ ਆ, ਚੰਗੀ ਆ ਤੇ ਟਾਈਮ ਨਿਕਲ ਜਾਣਾ। ਜੇ ਕਿਤੇ ਉਦਾਂ ਦੀ ਹੁੰਦੀ ਤੇ ਚੁੱਪ ਤੇ ਫਿਰ ਮੈਂ ਵੀ ਨਹੀਂ ਸੀ ਰਹਿਣਾ, ਫਿਰ ਨਹੀਂ ਸੀ ਟਾਈਮ ਨਿਕਲਣਾ। ਇਹਨੂੰ ਨਾ ਘੁੱਟ ਪਾਣੀ ਪੁੱਛ ਨਾ, ਇੰਨੇ 'ਚ ਹੀ ਉਹਨੂੰ ਹੋ ਜਾਊਗਾ ਵੀ ਬੜੀ ਕੁੜੀ ਚੰਗੀ ਆ। ਇਦਾਂ ਹੀ ਕਰਦੀ ਆ, ਇਹਦੇ ਲਈ ਵੀ ਪਾਣੀ ਲੈ ਜਾਂਦੀ ਆ। ਪਾਣੀ ਖੜਦੇ ਕਿਹੜਾ ਮੈਨੂੰ ਭਾਰ ਆਉਣਾ ਵਾ।
ਹੁਣ ਵੇਖ ਲਾ ਭਾਜੀ, ਭੈਣ ਜੀ ਤੇ ਭਾਜੀ ਖਿਜਣ ਡਏ ਈ ਓ, ਤੇ ਉਦੋਂ ਵਿਆਹ ਦੇ ਵਿੱਚ ਭਾਜੀ ਨੇ ਵੀ ਨਹੀਂ ਖਾਣ ਲੱਗਿਆ ਵੇਖਿਆ, ਤੇ ਮੈਂ ਤੇ ਭੈਣ ਜੀ ਨੂੰ ਸਗੋਂ ਨਹੀਂ ਦੱਸਿਆ ਵੀ ਭੈਣ ਜੀ ਨੇ ਖਿਜਣਾ ਵਾ। ਜਿੰਨੀਆਂ ਵੈਰਾਈਟੀਆਂ, ਸਾਰੀਆਂ ਵੈਰਾਈਟੀਆਂ ਭਾਜੀ ਨੇ ਖਾਧੀਆਂ। ਤੇ ਹੁਣ ਚੱਲ ਤੁਸੀਂ ਰਲ ਮਿਲ ਕੇ ਰਹੋ, ਜੇ ਉਦੋਂ ਨਹੀਂ ਪਤਾ ਲੱਗਾ ਤੇ ਹੁਣ ਲੱਗਾ ਹੀ ਪਤਾ ਲੱਗਣ। ਹੁਣ ਮੈਂ ਵੀ ਜਾਣਾ, ਮੈਨੂੰ ਵੀ ਭੈਣ ਜੀ ਨੇ ਇੱਥੇ ਰੱਖਿਆ ਤੇ ਹੁਣ ਇੱਕ ਦੂਜੇ ਨਾਲ ਖਿੱਚ ਖਿੱਚ ਦੋਵੇਂ ਡਏ ਆ ਭੈਣ। ਮੈਂ ਤੇ ਭੈਣ ਜੀ ਨੂੰ ਦੱਸਿਆ ਨਹੀਂ, ਸਗੋਂ ਚੋਰੀਆਂ ਰੱਖੀਆਂ। ਕੀ ਆਂਦਾ ਭੈਣ ਜੀ ਭਾਜੀ ਹੁਣ?
ਭੈਣਾ, ਉਹ ਤੇ ਠੀਕ ਹੀ ਨਹੀਂਗਾ ਤੇ ਮੈਂ ਦੱਸ ਕੀ ਕਰਾਂ ਹੁਣ?
ਹਾਂ, ਕੀ ਹੋਇਆ?
ਮੈਂ ਤੇ ਚੰਗਾ ਭਾਰਾ ਲਾਇਆ ਸੀ ਉਹ ਧੀ ਦਾ ਵੀ ਆਪਣੇ ਘਰ ਸੌਖੇ, ਤੇ ਪਤਾ ਨਹੀਂ ਹੁਣ ਆ ਢਿੱਡ 'ਚ ਕੀ ਗੁੜਗੁੜ ਆਂਦਾ ਕਰਦਾ, ਕਦੀ ਕੁਛ ਕਹਿੰਦਾ ਹੋਣ ਡਿਆ ਈ ਉਹ। ਤੇ ਉਦੋਂ ਵੇਂਦੀ ਰਹੀ ਮੈਂ ਤੇ ਕਈ ਕੋਹੇ ਖਾਂਦਾ ਰਿਹਾ।
ਚੱਲ ਕੋਈ ਨਹੀਂ, ਦੇ ਦੇ ਨਿੰਬੂ ਪਾਣੀ ਕਰਕੇ, ਫਿਰ ਕੀ ਆ।
ਨਿੰਬੂ ਪਾਣੀ ਤੇ ਮੈਂ ਦਊਂਗੀ, ਤੇ ਹੁਣ ਤੂੰ ਰਹੋ ਹੋਰ 4 ਦਿਨ।
ਨਹੀਂ ਭੈਣ ਜੀ, ਮੈਂ ਹੁਣ ਨਹੀਂ ਰਹਿਣਾ।
ਕਿਉਂ?
ਹੁਣ ਮੈਨੂੰ ਵੀ ਘਰ ਸਾਰਿਆਂ ਗਾਲਾਂ ਕੱਢਣੀਆਂ ਵੀ ਟਾਈਮ ਨਾਲ ਆਈ ਨਹੀਂ, ਕਿੱਦਾਂ ਦੀ ਬੈਠੀ ਆ ਮੈਂ।
ਕੋਈ ਗੱਲ ਨਹੀਂ।
ਤੁਸੀਂ ਹੁਣ ਦੋਵੇਂ ਰਲ ਮਿਲ ਕੇ ਰਿਓ, ਕੋਈ ਗੱਲ ਨਹੀਂ।
ਭੈਣਾ, ਧੀ ਤੋਂ ਬਗੈਰ ਤੇ ਜੀ ਨਹੀਂ ਲੱਗਣ ਡਿਆ।
ਖਿੱਝ ਨਾ। ਜੀ ਤੇ ਨਹੀਂ ਲੱਗਣ ਡਿਆ, ਪਰ ਚੱਲ ਮੈਂ ਵੀ ਹੁਣ ਜਾਵਾਂ। ਹੁਣ ਤੁਸੀਂ ਦੋਵੇਂ ਰਲ ਮਿਲ ਕੇ ਰਿਓ, ਇਦਾਂ ਨਾ ਖਿੱਚ ਖਿੱਚ ਕੇ ਉਹਨੂੰ ਪਵੇ।
ਤੇ ਕੀ ਪਤਾ ਜ਼ਿਆਦਾ ਥੋੜਾ ਹੋ ਗਿਆ ਤੇ ਕਿਤੇ ਖੜਨਾ ਨਾ ਪਵੇ ਤੇ ਫਿਰ ਮੈਂ ਕੀ ਕਰੂੰਗੀ?
ਨਹੀਂ, ਦਵਾਈ ਦਵਾਈ ਲਿਆ ਕੇ ਦਓ, ਨਿੰਬੂ ਪਾਣੀ ਮੰਗਦਾ ਦਓ ਨਾ।
ਆਹੋ, ਨਿੰਬੂ ਪਾਣੀ ਤੇ ਮੈਂ ਦਿੰਨੀ ਆ।
ਖਿੱਚ ਖਿੱਚ ਕੇ ਨਾ ਹੁਣ ਪਿਓ ਇੱਕ ਦੂਜੇ ਨੂੰ, ਚੱਲ ਤੁਸੀਂ ਇੱਕ ਦੂਜੇ ਦਾ ਸਹਾਰਾ ਦੋਵੇਂ ਸਗੋਂ।
ਹਾਏ, ਮੈਨੂੰ ਤੇ ਬੜਾ ਚਾਅ ਸੀ ਵੀ ਚੱਲ ਤੁਸੀਂ ਰਹਿ ਪਏ ਆ 2-4 ਦਿਨ।
ਹਾਂਜੀ, ਮੈਂ ਤੇ ਕਿੰਨੇ ਦਿਨਾਂ ਦਾ ਵੇਖ ਲਾ ਵਿਆਹ ਹੋ ਗਿਆ ਤੇ ਉਦੋਂ ਦੀ ਰਹੀ ਆ।
ਤੇ ਹੋਰ 2-4 ਦਿਨ ਰਹਿ ਪੈਂਦੀ। ਤੇ ਫਿਰ ਹੁਣ ਏਦਾਂ ਕਰਨਾ ਵਾ ਵੀ ਮੈਂ ਨਿੰਬੂ ਪਾਣੀ ਬਣਾ ਦਾਂ ਤੇ ਤੂੰ ਆਪਣੇ ਭਾਜੀ ਨੂੰ ਮਿਲ ਲਾ, ਤੇ ਓਨਾ ਚਿਰ ਮੈਂ ਤੈਨੂੰ ਭਾਜੀ ਭੂਜੀ ਪਾ ਦਾਂ ਫਿਰ ਹੋਰ।
ਮਿਲ। ਭਾਜੀ ਮੈਂ ਉਦੋਂ ਨਿਆਣਿਆਂ ਨੂੰ ਦੇਤੀ।
ਤੇ ਫੇਰ ਕੀ ਦੇਤੀ, ਤੇ ਹੁਣ ਤੂੰ ਖਾਲੀ ਹੱਥ ਜਾਵੇਂਗੀ?
ਚੱਲ ਕੋਈ ਗੱਲ ਨਹੀਂ, ਭਾਜੀ ਭੁਜੀ ਦੇਣੀ ਕੋਈ ਗੱਲ।
ਹਾਂ।
ਭਾਜੀ ਮੈਂ ਦੇਤੀ ਸੀ ਬੱਚਿਆਂ ਨੂੰ ਉਦਣ।
ਤੇ ਚੱਲ ਮਿਲ ਲਾ ਫਿਰ ਤੂੰ।
ਚੱਲ ਮੈਂ
ਲੱਲਾ ਜੀਜੇ ਦਾ ਪਤਾ, ਜੀਜਾ ਸਾਲੀ ਕਰ ਲੋ।
ਮੈਂ ਮਿਲ ਲੈਂਦੀ ਹਾਂ।
ਦਿਲ ਖੁਸ਼ ਤੇ ਹੁਣ ਰੋਣ ਝੋਣ ਨਾਲੇ ਦੋਵੇਂ ਚੀਜ਼ਾਂ।
ਚੱਲ ਮੈਂ ਮਿਲ ਲੈਂਦੀ।
ਆ ਲਓ ਪਾਣੀ, ਮੈਂ ਤੁਹਾਡੇ ਲਈ ਵੀ ਲੈ ਆਈ ਸੀ। ਤੇ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ।
ਪੁੱਛੋ।
ਵੀ ਜੇ ਤੁਸੀਂ ਆ ਸਿਲਾਈ ਕਰਦੇ ਰਹਿੰਦੇ ਜੇ ਸਾਰਾ ਦਿਨ, ਤੇ ਪੜ੍ਹਦੇ ਕਿਹੜੇ ਵੇਲੇ ਫਿਰ?
ਪੜ੍ਹਦੀ ਭਾਬੀ ਮੈਂ ਰਾਤ ਨੂੰ ਆ 9 ਵਜੇ ਤੋਂ ਲੈ ਕੇ 2 ਵਜੇ ਤੱਕ।
ਜੇ 2 ਵਜੇ ਤੱਕ ਪੜ੍ਹਦੇ ਤੇ ਫਿਰ ਸੌਂਦੇ ਕਿਹੜੇ ਵੇਲੇ ਜੇ?
ਤੇ ਫਿਰ ਮੈਂ 2 ਵਜੇ ਤੋਂ ਲੈ ਕੇ 7 ਵਜੇ ਤੱਕ ਸੌ ਜਾਂਦੀ ਆ, ਤੇ ਫਿਰ ਮੈਨੂੰ ਮੰਮੀ ਨੇ ਵੀ ਨੀ ਆਵਾਜ਼ ਮਾਰਨੀ ਹੁੰਦੀ ਤੇ ਹੋਰ ਕਿਸੇ ਨੇ ਵੀ ਨੀ ਮਾਰਨੀ ਹੁੰਦੀ।
ਅੱਛਾ, ਚਲੋ ਫਿਰ ਤੇ ਵਧੀਆ।
ਕੀ ਕਿੰਨੇ ਵਜੇ ਤੱਕ ਪੜ੍ਹਦੀ ਤੂੰ?
ਆਂਦੇ 2 ਵਜੇ ਤੱਕ ਰਾਤ ਦੇ ਪੜ੍ਹਦੀ ਆ ਮੈਂ।
ਤੁਰੇ ਆ ਚਲੋ, ਤੁਰੇ ਚਲੋ, ਹੋਰ ਨਾ ਭਾਬੀ ਸਾਹਮਣੇ ਆਪਣੀ ਬੇਇੱਜ਼ਤੀ ਕਰਾ ਲਿਓ।
ਊੜਾ ਐੜਾ ਆਉਂਦਾ ਹੀ ਤੈਨੂੰ ਪੜ੍ਹਨਾ?
ਤੇ ਹੋਰ ਤੈਨੂੰ ਆਉਂਦਾ?
2 ਵਜੇ ਤੱਕ ਪੜ੍ਹਦੀ ਤੂੰ, ਘਰਾੜੇ ਤੂੰ 8 ਵਜੇ ਮਾਰਨ ਲੱਗ ਪੈਣੀ ਆ। ਫੇਲ ਹੋਣਾ ਫੇਲ ਤੂੰ।
ਹਾਏ, ਏਦਾਂ ਭੈਣ ਆਪਣੀ ਨੂੰ ਕਹੀਦਾ, ਉਹ ਕਹਿੰਦੀ ਮੈਂ 9 ਤੋਂ 2 ਵਜੇ।
ਭਾਬੀ ਦੀ ਜ਼ਬਾਨ ਇੱਕ ਲੈਣੀ ਆ, ਚੁੱਪ ਕਰਕੇ ਤੇ ਚੱਲ ਜਾ, ਮੈਂ ਤੈਨੂੰ ਦੱਸੀ ਜਾਨੀ ਆ।
ਆ ਕੈਂਚੀ ਵੇਲਾ ਕਿੱਡੀ ਆ, ਮੈਂ ਤੇਰੀ ਜ਼ਬਾਨ ਕੱਟ ਦੇਣੀ ਆ।
ਆਹ ਵੇਲਾ ਮੈਂ ਤੋਂ ਕਲਾਸ ਕਿੱਡਾ ਹੀ ਆ, ਨਾਸਾ ਹੀ ਲਾ ਦੂੰਗੀ।
ਆਹੇ, ਗਲਾਸ ਤੇ ਮੈਂ ਲਿਆਈ ਸੀ, ਮੈਨੂੰ ਫੜਾ ਦਿਓ ਪਾਣੀ ਵਾਲਾ।
ਇਹ ਇਦਾਂ ਦੀ ਆ, ਝੂਠ ਆ ਜਿਹੜੇ ਪਹਾੜ ਮਾਰਦੀ ਆ।
ਹਾਏ, ਤੇ ਕੁੜੀ ਦੇ ਇੰਨਾ ਕੰਮ ਕਰਨ ਡਈ ਤੇ ਸੱਚੀ ਪੜ੍ਹਦੀ ਹੋਣੀ ਤੇ ਸਾਨੂੰ।
ਕੰਮ ਕਾਂਡੀ ਮੋਟਰ ਕਾਂਡੀ ਕੰਮ ਆ ਤੇ ਐਵੇਂ ਇਦਾਂ ਇਦਾਂ ਕਰੀ ਜਾਂਦੇ।
ਹਾਂ, ਦੋ ਮੋਟਰ ਆਪੇ ਭਜਾਈ ਜਾਂਦੀ ਆ, ਆ ਜਾ ਬਹਿ ਕੇ ਕਰਕੇ ਵੇਖ ਲਾ ਹੁਣ।
ਹਾਂ, ਪਤਾ ਹੀ ਆ ਮੈਨੂੰ ਕੰਮ ਕਾਂਡੀ।
ਭਾਬੀ ਇਹਨੂੰ ਇਹਦੀ ਆਦਤ ਹੀ ਇਦਾਂ ਦੀ ਆ।
ਐਵੇਂ ਨਾ ਕਿਹਾ ਕਰੋ, ਕਿੰਨੀ ਚੰਗੀ ਕੁੜੀ ਵੇ, ਕਿੰਨੇ ਕੱਪੜੇ ਸੀਨ ਡਈ ਆ।
ਬਹੁਤ ਚੰਗੀ, ਬਹੁਤ ਚੰਗੀ। ਵੇਖ ਲਓ, ਆ ਆ ਇੰਨੀ ਕੁ ਸੀਣ ਮਾਰੀ ਉਹ ਸਵੇਰ ਦੀ ਇਹਨੇ ਇਹੋ ਹੀ।
ਤੇਰੇ ਕੋਲ ਇੰਨੀ ਵੀ ਨੀ ਵੱਜਦੀ, ਵਿਹਲਾ ਮੰਜਾ ਹੀ ਤੋੜੀ ਜਾਂਦਾ ਸਵੇਰ ਦਾ ਬੈੱਡ ਤੇ ਬੈਠਾ।
ਮੈਂ ਨਹੀਂ ਇਹੋ ਜਿਹੇ ਕੰਮ ਕਰਦਾ।
ਹਾਂ, ਆਉਂਦਾ ਹੀ ਨੀ ਤੈਨੂੰ ਤਾਂ ਕਰਨਾ ਕੀ ਆ?
ਤੈਨੂੰ ਤੇ ਬਹੁਤ ਆਉਂਦਾ।
ਹਾਏ, ਇਹ ਵੀ ਇੰਨਾ ਲੜਦੀ ਕਿ ਤੇ ਮੇਰੇ ਸਾਹਮਣੇ ਹੀ ਲੱਗੇ ਜੇ ਹੁਣ ਲੜਨ।
ਤੇ ਆਉਂਦਾ ਹੀ ਆ। ਇਹਦਾ ਭਾਬੀ ਜੀ ਇਹਦੇ ਹਾਲ ਹੀ ਇਦਾਂ ਦਾ ਵਾ।
ਉਹ ਤੂੰ ਛੱਡ ਦੇ ਇਹਦੀ ਗੱਲ। ਇਹਦਾ ਇਦਾਂ ਦਾ ਹਾਲ ਆ।
ਇਹਨੂੰ ਤੇ ਬੋਲਣਾ ਹੀ ਨਹੀਂ ਆਉਂਦਾ ਭਾਬੀ।
ਇਹਨੂੰ ਤੇ ਬੜਾ ਬੋਲਣਾ ਆਉਂਦਾ, ਵੇਖ ਲੈ ਕਿਦਾਂ ਬੋਲਦੀ।
ਹਾਏ, ਮੈਂ ਕਿਹਦੀ ਸੁਣਾਂ ਦੋਵਾਂ ਚੋਂ?
ਭਾਬੀ ਮੇਰੀ ਸੁਣ ਮੇਰੀ, ਇਹਦੀ ਕੀ ਸੁਣਨੀ ਆ?
ਇਹਦੀ ਸੁਣੀ ਤੂੰ ਫਸ ਜਾਣਾ ਈ ਓ।
ਇਹਦੀ ਸੁਣ ਕੇ ਤੂੰ ਤਰ ਜਾਣਾ ਈ ਓ।
ਹਾਏ ਹਾਏ, ਕੀ ਗੱਲ ਹੋ ਗਈ ਤੁਹਾਨੂੰ? ਕਾਹਤੋਂ ਭੁੰਡਾ ਵਾਂਗੂ ਲੜਨ ਡੈ ਪਏ? ਮਾੜੀ ਕਿ ਜਿੰਨੀ ਗੱਲ।
ਜਾਂ ਇਹਨੂੰ ਠੰਡਾ ਵਿੱਚ ਬਰਫ਼ ਪਾ ਕੇ ਪਾਣੀ ਦੇ।
ਇਹਨੂੰ ਦੋ ਭਾਬੀ, ਇਹਨੂੰ ਦੇ, ਜਾ ਚੱਲ ਜਾ ਚੌਗਾ, ਮੈਨੂੰ ਕੰਮ ਕਰ ਲੈਣ ਦੇ, ਮੈਂ ਤੈਨੂੰ ਦੱਸਾਂ।
ਪਾਣੀ ਤੇ।
ਮੰਮੀ ਨੇ ਆ ਗਈ ਨਾ, ਉਹਨੇ ਪੁੱਛਣਾ ਮੇਰਾ ਸੂਟ ਨਹੀਂ ਸੀ ਪਿਆ।
ਸੂਈ ਤੇ ਧਾਗਾ ਫੜ ਤੇ ਜ਼ਬਾਨ ਸੀਵਾਂ ਮੈਂ, ਬੁੱਲ ਸੀਵਾਂ।
ਇਹਦੀ ਸੀਣੀ ਪੈਣੀ ਆ।
ਹਾਏ ਹਾਏ, ਮੈਨੂੰ ਨਹੀਂ ਪਤਾ, ਮੈਂ ਨਹੀਂ ਤੁਹਾਡੀ ਲੜਾਈ ਚ।
ਇਹ ਜਾਂਦਾ ਕਿ ਨਹੀਂ? ਕਿੱਥੇ ਮੇਰੀ ਕੈਂਚੀ?
ਆਹੋ, ਤੂੰ ਮਾਰ ਤੂੰ ਕੈਂਚੀ ਭਲਾ।
ਆ ਜਾ ਫਿਰ, ਮੈਂ ਮਾਰ ਵੀ ਦੇਣੀ ਆ।
ਮਾਰ ਦੇਣੀ, ਤੂੰ ਕੰਮ ਕਰ ਆਪਣਾ।
ਮੈਂ ਕਿਹਾ ਤੈਨੂੰ ਮੈਂ ਸੱਦਿਆ ਸੀ ਬੰਦਾ ਪੁੱਛੇ, ਆ ਗਿਆ ਮਿੰਟੋ ਮਿੰਟ।
ਹਾਏ ਹਾਏ, ਤੁਹਾਡੀ ਗੱਲ ਤੇ ਕੋਈ ਵੀ ਨਹੀਂ ਹੋਈ ਨਿੱਕੀ ਜਿੰਨੀ ਗੱਲ ਤੋਂ ਤੁਸੀਂ ਇੰਨੀ ਲੜਾਈ ਵਧਾ ਲਈ ਜੇ।
ਭਾਬੀ ਇਹਦਾ ਕੰਮ ਹੀ ਆ ਜਾਣ ਜਾਣ ਮੰਮੀ ਨਾਲ ਪੰਗੇ ਲੈਂਦਾ ਵਾ, ਤੇ ਜਦੋਂ ਮੰਮੀ ਨੇ ਆਉਣਾ ਤੇ ਉਦੋਂ ਇਹਨੇ ਕਹਿਣਾ ਇਹ ਬੋਲਦੀ ਸੀ।
ਹਾਏ, ਮੈਨੂੰ ਅੰਦਰ ਤੇ ਕਹਿਣ ਡੇ ਮੇਰੀ ਭੈਣ ਚੰਗੀ ਬੜੀ ਆ।
ਮੈਂ ਤਾਂ ਕਿੱਦਾਂ ਸੀ?
ਆਹੋ, ਕਹਿੰਦਾ ਹੀ ਬਹੁਤ ਚੰਗੀ, ਓਦਾਂ ਮੇਰੇ ਨਾਲ ਮਾੜਾ ਮੋਟਾ ਲੜਦੀ ਰਹਿੰਦੀ। ਮੇਰੀ ਮੰਮੀ ਵੀ ਬੜੀ ਚੰਗੀ ਤੇ ਭੈਣ ਵੀ, ਤੇ ਹੁਣੇ ਤੁਸੀਂ ਲੜਨ ਡਏ ਜੇ ਸਾਹਮਣੇ ਮੇਰੇ।
ਇਹ ਤਾਂ ਭਾਬੀ ਭੈਣ ਭਰਾਵਾਂ ਦੀ ਲੜਾਈ ਆ, ਚੱਲ ਕੋਈ ਨੀ, ਇੰਨੀ ਕੁ ਤਾਂ ਚੱਲਦੀ ਰਹਿੰਦੀ ਆ।
ਆਹੋ, ਇਹ ਵੀ ਕਹਿੰਦੇ ਕਹਿੰਦੇ ਬਸ ਮੇਰੇ ਨਾਲ ਹੀ ਲੜਦੀ, ਓਦਾਂ ਬਹੁਤ ਵਧੀਆ ਸੁਭਾਅ ਆ।
ਤੁਸੀਂ ਨੀ ਗੁੱਸਾ ਕਰਨਾ, ਅੱਛਾ?
ਹਾਂ, ਠੀਕ ਹੈ।
ਹਾਂ ਚਲੋ ਠੀਕ ਆ, ਮੈਂ ਸੀ ਲਾਂ ਫਿਰ ਸੂਟ।
ਹਾਂ, ਚੱਲ ਕਰ ਲਓ।
ਬੜਾ ਸ਼ੈਤਾਨ ਆ, ਮੇਰੀਆਂ ਤਾਰੀਫ ਕਰਨ ਭਾਬੀ ਸਾਹਮਣੇ। ਮੈਨੂੰ ਤਾਂ ਲੱਗਾ ਇਹਨੇ ਮੇਰੀਆਂ ਚੁਗਲੀਆਂ ਹੀ ਕੀਤੀਆਂ ਹੋਣੀਆਂ, ਪਰ ਚੰਗਾ ਵਿਚਾਰਾ ਓਦਾਂ ਜਿੱਦਾਂ ਦਾ ਵੀ ਹੈਗਾ ਮਾੜਾ ਮੋਟਾ ਜਿਹਾ।
ਭਾਜੀ, ਕੀ ਹਾਲ ਆ ਹੁਣ?
ਆ ਠੀਕ ਆ, ਬਹਿ ਜਾ।
ਨਹੀਂ ਬਸ ਚੰਗਾ ਫਿਰ, ਮੈਂ ਹੁਣ ਜਾਨੀ ਆ।
ਉਹ ਬਹਿ ਜਾਓ, ਕੋਈ ਨਹੀਂ, ਚਲੇ ਜਾਣਾ ਵਾ ਤੁਸੀਂ।
ਨਹੀਂ, ਹੁਣ ਨਿਆਣੇ ਡਏ ਆ ਫੋਨ ਕਰਨ ਤੇ ਉਦਣ ਮੈਂ ਵੀ ਚੋਰੀ ਚੋਰੀ ਵੇਂਦੀ ਸੀ, ਖਾਣ ਲੱਗਿਆ ਢਿੱਲ ਨਹੀਂ ਕੀਤੀ।
ਓਏ ਆਹੋ, ਇਹ ਗੱਲ ਹੈਗੀ ਆ, ਤੈਨੂੰ ਪਤਾ ਵਿਆਹਾਂ ਦੇ ਵਿੱਚ ਤੇ ਖਾਧਾ ਪੀਤਾ ਹੀ ਜਾਂਦਾ।
ਵਿਆਹਾਂ ਜਿੰਨੀਆਂ ਵੈਰਾਈਟੀਆਂ ਲੱਗੀਆਂ ਹੁੰਦੀਆਂ, ਓਨੀਆਂ ਹੀ ਖਾਣੀਆਂ ਹੁੰਦੀਆਂ ਵਾਂ। ਆਪਣਾ ਵੇਖ ਜੇ ਤੁਸੀਂ ਹੁਣ।
ਆ ਵੇਖ ਤੇ ਲੈਂਦਾ, ਪਰ ਇਹ ਸੀ ਵੀ ਚੱਲ ਮੈਂ ਕਿਹਾ ਚੱਲ ਚੈੱਕ ਕਰਦੇ ਅਸੀਂ ਵੀ।
ਆਹੋ, ਤੇ ਚੈੱਕ ਹੁਣ ਕਰ ਲਿਆ, ਹੁਣ ਭੈਣ ਮੇਰੀ ਕੋਲੋਂ ਗਾਲਾਂ ਨਾ ਬਾਅਦ ਚ ਲੈਂਦੇ ਰਿਹੋ।
ਉਹ ਜਸਵੰਤ, ਜੇ ਕਰਮਾਂ 'ਚ ਗਾਲਾਂ ਜਿਹਦੇ ਹੋਈਆਂ, ਉਹਨੂੰ ਪੈਣੀਆਂ ਹੀ ਪੈਣੀਆਂ ਵਾ। ਜੇ ਮੇਰੇ ਕਰਮਾਂ 'ਚ ਹੈਗੀਆਂ, ਮੈਂ ਖਾਣੀਆਂ ਹੀ ਖਾਣੀਆਂ।
ਪਰ ਚੱਲ ਹੁਣ ਦੋਵੇਂ ਜਾਣੇ ਟਾਈਮ ਕੱਟਿਓ ਆਰਾਮ ਨਾਲ ਤੇ ਹੁਣ ਇਸ ਤਰ੍ਹਾਂ ਨਾ ਕਰਿਓ, ਖਿਜੂ ਖਿਜੂ ਨਾ ਕਰਿਓ ਤੇ ਚੱਲ ਦਵਾਈ ਦੂਈ ਲਓ ਹੁਣ।
ਨਹੀਂ, ਖਿਜੂ ਖੁਜੂ ਮੈਂ ਕਰਦਾ? ਮੈਂ ਤੇ ਵੇਖਾਂ ਤੇਰੇ ਸਾਹਮਣੇ ਬੋਲਦਾ ਹੀ ਨਹੀਂ ਇੰਨਾ, ਕੋਈ ਗੱਲ ਹੀ ਨਹੀਂ ਕਰਦਾ।
ਆਹ ਲਓ ਨਿੰਬੂ ਪਾਣੀ।
ਆ ਨਿੰਬੂ ਪਾਣੀ ਦੀ ਗੱਲ ਕਰਕੇ ਆ ਮੈਨੂੰ ਕਿੰਨੀਆਂ ਗੱਲਾਂ ਕਰ ਗਈ ਐ।
ਨਹੀਂ, ਆਂਦੇ ਮੈਂ ਤਾਂ ਬੋਲਦਾ ਹੀ ਨਹੀਂ ਇੰਨਾ, ਹੁਣੇ ਤੇ ਆਵਾਜ਼ਾਂ ਮਾਰਨ ਡਏ, ਮੈਨੂੰ ਪੀੜ ਹੁੰਦੀ, ਮੈਨੂੰ ਉਹ ਹੁੰਦਾ ਵਾ।
ਨਹੀਂ, ਹੋਰ ਤੈਨੂੰ ਆਵਾਜ਼ਾਂ ਮਾਰਨੀਆਂ, ਹੁਣ ਮੈਂ ਕਿਹਨੂੰ ਮਾਰਾਂ ਆਵਾਜ਼ਾਂ?
ਆਹੋ, ਚੱਲ ਕੋਈ ਗੱਲ ਨਹੀਂ, ਫਿਰ ਕੀ ਆ। ਹਾਂ ਹਾਂ, ਧੀ ਤੇ ਹੁਣ ਵਿਆਹੀ ਗਈ।
ਅੱਗੇ ਤੇ ਮੈਂ ਸੁੱਖ ਨੂੰ ਆਵਾਜ਼ ਮਾਰ ਲੈਂਦਾ ਸੀ, ਉਹ ਤੇ ਵਿਆਹੀ ਗਈ ਆ, ਹੁਣ ਤੈਨੂੰ ਆਵਾਜ਼ ਮਾਰਨੀ, ਹੋਰ ਕਿਹੜਾ ਵਾ ਸਾਡੇ ਲਾਗੇ?
ਨਹੀਂ, ਤੁਸੀਂ ਆਖਣੇ ਨਾ ਮੈਂ ਤਾਂ ਉਹਦੇ ਨਾਲ ਬੋਲਦਾ ਹੀ ਨਹੀਂ ਗਾ।
ਨਹੀਂ ਵੀ ਮੈਂ ਜ਼ਿਆਦਾ ਨਹੀਂ ਬੋਲਦਾ, ਕੋਈ ਗੱਲ ਨਹੀਂ ਕਰਦਾ।
ਨਹੀਂ, ਏਦਾਂ ਨਹੀਂ ਉਹਨਾਂ ਨੇ ਆਖਿਆ।
ਅੱਛਾ।
ਆਹੋ, ਤੁਹਾਨੂੰ ਨਹੀਂ ਕੋਈ ਵੀ ਆਖਿਆ। ਚੱਲ ਹੁਣ ਪ੍ਰੇਮ ਪਿਆਰ ਨਾਲ ਰਿਹੋ ਤੇ ਮੈਂ ਜਾਨੀ ਆਂ।
ਪੀਣ ਦੇਣਾ ਪਾਣੀ ਕਿ ਨਹੀਂ?
ਨਹੀਂ, ਪੀਓ ਪੀਓ।
ਪੀ ਲਓ। ਮੈਂ ਤਾਂ ਆਖਾਂ ਜੀਜਾ ਸਾਲੀ ਘਰੇ ਮੇਰੀਆਂ ਹੀ ਚੁਗਲੀਆਂ
ਨਹੀਂ, ਸਾਰੀਆਂ ਵੈਰਾਈਟੀਆਂ ਉਦਣ ਭਾਈਏ ਨੇ ਚੈੱਕ ਕੀਤੀਆਂ।
ਆਂਦੇ ਮੈਨੂੰ ਇਹ ਉਹ ਕਹਿੰਦੇ ਸੀ ਕਿ ਜਿਹੜੇ ਚੀਜ਼ਾਂ ਵਾਲੇ ਆ, ਜਿਹੜੇ ਲਾਈ ਦੇ ਸਟਾਲ ਜੇ, ਵੀ ਤੁਸੀਂ ਚੈੱਕ ਕਰੋ ਵੀ ਚੀਜ਼ ਵਧੀਆ ਬਣੀ, ਮੈਨੂੰ ਤਾਂ ਖਾਣੀਆਂ ਪਈਆਂ।
ਹਾਂ, ਤੁਹਾਨੂੰ ਤਲੀਆਂ ਚੀਜ਼ਾਂ ਬੰਦ ਸੀ ਤੇ ਨਹੀਂ ਖਾਣੀਆਂ।
ਆਹੋ, ਤੇ ਤੈਨੂੰ
ਭੈਣ ਆਪੇ ਚੈੱਕ ਕਰ ਲੈਂਦੀ।
ਠੀਕ ਆ ਪਾਣੀ, ਨਿੰਬੂ ਪਾਣੀ?
ਨਾ, ਠੀਕ ਆ।
ਚੱਲ ਹੁਣ ਲੰਮੇ ਪੈ ਜਾਓ, ਰੈਸਟ ਕਰ ਲਓ ਘੜੀ ਤੇ ਫਿਰ
ਥੋੜਾ ਜ਼ਿਆਦਾ ਤੇ ਬਣਾ ਲਿਆ ਤੂੰ, ਮੈਂ ਥੋੜਾ ਮੁੜ ਕੇ ਠਹਿਰ ਕੇ ਪੀ ਲੈਂਦਾ ਹੋਰ।
ਚਲੋ ਠਹਿਰ ਕੇ ਪੀ ਲਿਓ।
ਹਾਂਜੀ। ਚੱਲ ਚੰਗਾ। ਹਾਂਜੀ ਭਾਜੀ, ਹੁਣ ਫਿਰ ਬੱਚੇ ਡਏ ਫੋਨ ਕਰਨ।
ਮੈਂ ਤਾਂ ਨਾ ਵਾਹਵਾ ਜੀ ਲੱਗਾ ਇਹ, ਦੋ ਦਿਨ ਹੋਰ ਖਲੋ ਜਾਂਦੇ ਸਗੋਂ ਤੁਸੀਂ।
ਨਹੀਂ ਬਸ ਫਿਰ ਘਰੋਂ ਵੀ ਫੋਨ ਆਉਣ ਡਿਆ ਵਾ, ਫਿਰ ਕਿਸੇ ਦਿਨ ਆ ਜਾਂਗੇ।
ਚੱਲ ਠੀਕ ਆ, ਦਵਿੰਦਰ, ਦੇ ਇਹਨਾਂ ਨੂੰ ਖਾਣ ਪੀਣ ਨੂੰ ਦੇ ਦੇ।
ਆਖਿਆ ਵਾ ਤੇ ਕਹਿੰਦੇ ਵੀ ਨਿਆਣੇ ਲੈ ਗਏ ਮੈਂ।
ਉਦਣ ਬੱਚਿਆਂ ਨੂੰ ਦੇ ਦਿੱਤਾ ਸੀ ਸਭ ਕੁਛ।
ਆਹੋ।
ਚੱਲ ਫਿਰ ਕੀ ਹੈ।
ਲੈ ਗਏ ਸੀ ਬੱਚੇ।
ਚੱਲ ਚੰਗਾ।
ਚੰਗਾ ਭਾਜੀ।
ਕਰਿਓ ਫੋਨ ਫਾਨ ਫਿਰ।
ਫੋਨ ਤੇ ਕਰਾਂਗੀ, ਪਰ ਖਿਆਲ ਰੱਖਿਓ ਆਪਣਾ।
ਚੰਗਾ। ਚੰਗਾ।
ਲਾਈਨਿੰਗ ਵਾਲੇ ਸੂਟਾਂ ਦਾ ਹੀ ਪੰਗਾ ਹੀ ਆ।
ਨੀ ਸਵੇਰ ਦੀ ਇਹਨੂੰ ਚੰਬੜੀ ਆ, ਹੋਰ ਵੀ ਕੋਈ ਕੰਮ ਕਰਨਾ ਕਿ ਨਹੀਂ? ਹਜੇ ਤੇ ਇਹਦਾ ਕਮੀਜ਼ ਵੀ ਸਿਪਣ ਵਾਲਾ ਹੋਣਾ ਵਾ।
ਤੇ ਮੰਮੀ ਸੀ ਦਿੰਨੀ ਆ, ਹੌਸਲਾ ਕਰੋ ਹਾਂ। ਇੱਕ ਤੇ ਉੱਤੋਂ ਗਰਮੀ ਆ ਤੇ ਤੁਸੀਂ ਮੇਰੇ ਤੋਂ ਆਹ ਦੋਹਰੇ ਦੋਹਰੇ ਸੂਟ ਸਮਾਉਣ ਡਏ, ਭਲਾ ਮੈਨੂੰ ਤੁਸੀਂ ਆਹ ਪਾ ਕੇ ਕਿੱਥੇ ਜਾਣਾ ਵਾ?
ਨਹੀਂ, ਮੈਂ ਜਿੱਥੇ ਮਰਜ਼ੀ ਜਾਵਾਂ ਹਾਂ, ਵਾਧੂ ਸੂਟ ਹੋਣ ਤੇ ਬੰਦਾ ਪਾ ਨਹੀਂ ਸਕਦਾ?
ਤੇ ਬੰਦਾ ਸਿਆਲਾਂ ਨੂੰ ਸੀ ਲੈਣਾ, ਹੁਣ ਦੋਹਰਾ ਸੂਟ ਆ, ਹੌਸਲੇ ਨਾਲ ਸਿਪੂਗਾ।
ਬਾਹਰ ਆਂਢ ਗੁਆਂਢ ਨੂੰ ਪਤਾ ਵਾ ਤੇ ਹੈਗਾ ਨਾ ਵੀ ਅਮਰੀਕਾ ਦੀ ਕਮਾਈ ਆਉਂਦੀ ਆ, ਸੂਟ ਹੀ ਨਹੀਂ ਸੀਣੇ ਤੇ ਹੋਰ ਕੀ ਕਰਨਾ ਵਾ?
ਤੇ ਸੂਟ ਪਾ ਪਾ ਵਿਖਾਉਣੇ ਲੋਕਾਂ ਨੂੰ।
ਆਹੋ, ਵਿਖਾਉਣੇ ਆ। ਏਦਾਂ ਕਰ ਹਾਂ, ਉਹਨੂੰ ਡਾਹ ਹਾਂ। ਉਦਣ ਕਹਿੰਦੀ ਸੀ ਮੈਨੂੰ ਸਾਰਾ ਕੁਛ ਸੀਣਾ ਆਉਂਦਾ ਵਾ। ਕੀ ਕਹਿੰਦੀ ਸੀ ਭਲਾ ਉਦਣ?
ਉਦਣ ਤੇ ਕਹਿੰਦੀ ਸੀ ਸਾਰਾ ਕੁਛ ਆਉਂਦਾ ਵਾ, ਤੇ ਹੁਣ ਮੈਂ ਕਿਹਾ ਸੀ ਤੇ ਕਹਿੰਦੀ ਆਹੋ, ਮੈਂ ਵੀ ਮਾੜੀਆਂ ਮੋਟੀਆਂ ਸਲਵਾਰਾਂ ਖੜੀਆਂ ਕਰ ਲੈਂਦੀ ਆ।
ਹਾਂ ਹਾਏ, ਕੱਲੀਆਂ ਮਾੜੀਆਂ ਮੋਟੀਆਂ ਸਲਵਾਰਾਂ ਖੜੀਆਂ ਕਰਦੇ ਆ? ਉਹ ਤੇ ਕਹਿੰਦੀ ਮੈਂ ਫੈਸ਼ਨ ਡਿਜ਼ਾਈਨਿੰਗ ਦਾ ਕੀਤਾ ਵਾ, ਇਹ ਉਹਦੇ ਵਿੱਚ ਤੇ ਆ ਵੀ ਸਿਖਾਉਂਦੇ ਆ, ਕੀ ਇਹਨੂੰ ਕਹਿੰਦੇ ਆ?
ਘੱਗਰੇ ਘੁੱਗਰੇ, ਫਰਾਕਾਂ ਫਰੂਕਾਂ ਸਭ ਕੁਛ ਸਿਖਾਉਂਦੇ ਆ।
ਆਹੋ, ਸਾਰਾ ਕੁਝ ਸਿਖਾਉਂਦੇ ਆ।
ਤੇ ਹੁਣ ਮੈਨੂੰ ਕੀ ਪਤਾ, ਉਹਨੂੰ ਚੇਤਾ ਭੁੱਲ ਗਿਆ ਹੋਊਗਾ ਇੱਥੇ ਆ ਕੇ।
ਤੋਬਾ ਮੇਰੇ ਮਾਲਕਾ ਤੋਬਾ, ਆ ਜਿਹੜਾ ਨਖੱਤਾ ਵਿਚੋਲਾ ਇਹਦਾ ਤੇ ਬੇੜਾ ਹੀ ਬਹਿ ਗਿਆ। ਔਂਤਰਾ ਆਂਦਾ ਸੀ ਇੰਨਾ ਕੁ ਆਉਂਦਾ ਉਹਨੂੰ, ਫਲਾਣ ਆਉਂਦਾ ਢੀਂਗ ਆਉਂਦਾ, ਕਿਤੇ ਪਹਾੜ ਦੇ ਪੁਲ ਬੰਨ੍ਹ ਕੇ ਗਿਆ।
ਚੱਲ ਸ਼ੁਕਰ ਕਰੋ ਮੁੰਡਾ ਵਿਆਹਿਆ ਗਿਆ, ਓਦਾਂ ਤਾਂ ਕੋਈ ਕੁੜੀ ਪਸੰਦ ਵੀ ਨਹੀਂ ਕਰਦੀ ਉਹਨੂੰ ਝੁੱਡੂ ਜੇ ਨੂੰ।
ਆਹੋ, ਉਹਦੇ ਸਾਹਮਣੇ ਦੱਸ ਚੰਗੀ ਤਰ੍ਹਾਂ, ਉਹਦੇ ਸਾਹਮਣੇ ਨਾ ਕਿਤੇ ਨਾਂ ਲੈ ਲਈ, ਮੈਂ ਤੇਰੀ ਜ਼ੁਬਾਨ ਵੱਢ ਦੇਣੀ ਆ।
ਜਸਵੰਤ, ਝੋਲਾ ਤੂੰ ਚੁੱਕ ਲਿਆ ਵਾ, ਹੁਣ ਉਹਨਾਂ ਨੇ ਫੇਰਾ ਪਾਉਣ ਆਉਣਾ, ਅਸੀਂ ਲੈਣ ਜਾਣਾ, ਅਜੇ ਕਿੰਨੇ ਕੰਮ ਕਰਨ ਵਾਲੇ ਆ।
ਹਾਂਜੀ। ਨਹੀਂ ਭੈਣ ਜੀ, ਤੁਸੀਂ ਕੁੜੀ ਨੂੰ ਲੈ ਆਇਓ, ਮੈਂ ਸਿੱਧੀ ਮੇਰਾ ਟਾਈਮ ਲੱਗੂਗਾ ਤੇ ਮੈਂ ਉਧਰ ਨੂੰ ਚੱਲ ਜਾਂਗੀ। ਸਾਰੇ ਜਣੇ ਕੀ ਝੁਰਮੁੰਡ ਪਾਉਣਾ।
ਤੇ ਚੱਲ ਇਕੱਠੇ ਹੋ ਕੇ ਜਾਈਏ ਤੇ ਚੰਗੇ ਲੱਗੀਦਾ ਵਾ।
ਕਦੀ ਤੁਸੀਂ ਮਿਲ ਜਾਓਗੇ, ਕਦੀ ਮੈਂ ਮਿਲ ਆਊਂ, ਏਦਾਂ ਮੂੰਹ ਚੁੱਕੀ ਵਿਚਾਰੀ ਵੇਖੇਗੀ ਫੇਰ। ਹੈਨਾ, ਇੱਕ ਵਾਰ ਤੁਸੀਂ ਮਿਲ ਜਾਓਗੇ, ਦੂਜੀ ਵਾਰੀ ਮੈਂ ਮਿਲ ਆਉਂਗੀ।
ਆਹੋ, ਇਹ ਤਾਂ ਗੱਲ ਹੈ ਹੀ ਆ ਵੀ ਹੌਲੀ ਹੌਲੀ ਜੀ ਲੱਗਣਾ ਵਾ।
ਹੌਲੀ ਹੌਲੀ ਜੀ ਲੱਗਣਾ ਉਹਦਾ ਵੀ।
ਚੱਲ ਫਿਰ ਖਲੋ ਜਾ ਤੂੰ, ਥੋੜਾ ਬਹੁਤਾ ਮਿੱਠਾ ਫੜ।
ਹਾਂ।
ਮੈਂ ਆਵੇ ਪਹਿਲਾਂ ਹੀ ਪਾ ਕੇ ਰੱਖਿਆ, ਮੈਨੂੰ ਪਤਾ ਵੀ ਤੂੰ ਤਿਆਰੀਆਂ ਕਰਦੀ ਫਿਰਦੀ ਆ ਸਵੇਰ ਦੀਆਂ ਹੀ।
ਇਹ ਚਲਾ ਦੋ।
ਤੇ ਆਹ ਲੈ ਜਾ, ਨਿਆਣੇ ਲੈ ਗਿਆ ਤੇ ਕੋਈ ਗੱਲ ਨੀ ਗੀ।
ਨਿਆਣੇ ਤਾਂ ਉਦੋਂ ਲੈ ਗਏ ਸਭ ਕੁਛ।
ਆਹੋ, ਤੇ ਕੋਈ ਨੀ, ਹੁਣ ਅਗਲੇ ਨਿਆਣੇ ਆਖਣਾ ਮੰਮੀ ਆਈ ਤੂੰ ਕੀ ਲਿਆਈ ਵਿਆਹ ਤੋਂ।
ਆਹੋ, ਚੱਲ ਕੋਈ ਨੀ।
ਆਹੋ, ਚੰਗਾ ਫਿਰ ਹੈਂ।
ਚੱਲ ਚੰਗਾ।
ਫੇਰ ਫੋਨ ਕਰੀ।
ਠੀਕ ਆ ਭੈਣ ਜੀ।
ਜੀਜੇ ਦਾ ਪੁੱਛ ਨੀ ਹਾਲ ਚਾਲ ਫੋਨ ਕਰਕੇ।
ਨਹੀਂ, ਮੈਂ ਪੁੱਛਾਂਗੀ, ਪੁੱਛਦੀ ਰਹੂੰਗੀ, ਹੁਣ ਖਿੱਚ ਖਿੱਚ ਕੇ ਨਾ ਉਹਨੂੰ ਪਈ।
ਆਹੋ, ਇਹ ਨਾ ਨਹੀਂ ਮੈਂ ਕੀ ਆਖਣਾ ਹੁਣ ਤੇ ਉਹ ਬਹਿ ਗਿਆ ਚੁੱਪ ਕਰਕੇ।
ਹੁਣ ਖਿਜੀ ਨਾ। ਹਾਂ, ਚੱਲ ਜਿਹੜੀ ਚੀਜ਼ ਮੰਗੂ ਦਈ, ਹੁਣ ਤੁਸੀਂ ਦੋਵੇਂ ਇੱਕ ਦੂਜੇ ਲਾਗੇ ਜੇ, ਹੈਨਾ, ਖਿਜਿਓ ਨਾ ਹੁਣ, ਕੋਈ ਗੱਲ ਨਹੀਂ, ਕੁੜੀ ਤੇ ਚਲ ਗਈ ਆਪਣੇ ਘਰ।
ਆਹੋ, ਕੋਈ ਨੀ। ਕਰ ਲਈ ਤੂੰ ਸੁੱਖ ਨੂੰ ਫੋਨ, ਚੰਗਾ।
ਤੇ ਮੈਂ ਫੋਨ ਤੇ ਕਰਾਂਗੀ।
ਹਾਂ, ਚੰਗਾ ਫੇਰ ਆ ਜਾ।
ਠੀਕ ਆ।
ਮੰਮੀ, ਇਹ ਚ ਕੋਈ ਝੂਠ ਵਾਲੀ ਗੱਲ ਵੀ ਨਹੀਂ ਹੈਗੀ। ਮਹੀਂ ਤੇ ਮੁੰਡਾ ਵਿਆਹਿਆ ਗਿਆ, ਜੇ ਨਹੀਂ ਵੀ ਸਵਾਈ ਕਰਦੀ ਨਾ ਤੇ ਕੋਈ ਗੱਲ ਨਹੀਂ, ਹਜੇ ਕੱਲ ਤੇ ਵਿਆਹੀ ਆਈ ਆ ਤੇ ਅੱਜ ਹੀ ਉਹਨੂੰ ਮਸ਼ੀਨ ਤੇ ਬਹਾ ਦਈਏ। ਤੇ ਬਾਕੀ ਜੇ ਉਹਨੂੰ ਕੋਈ ਨਾ ਕੁਛ ਆਉਂਦਾ ਹੋਊਗਾ ਨਾ ਤੇ ਮੈਂ ਉਹਨੂੰ ਆਪੇ ਹੀ ਸਿਖਾ ਦੂੰਗੀ।
ਆਹੋ, ਤੂੰ ਤੇ ਬਹੁਤ ਸਿਖਾਉਂਦੀ ਆ ਨਾ, ਤੈਨੂੰ ਤੇ ਬਹੁਤ ਆਉਂਦਾ, ਤੂੰ ਤੇ ਗਾੜੀ ਫੈਸ਼ਨ ਡਿਜ਼ਾਈਨਰ ਦਾ ਕੀਤਾ ਆ, ਮਾੜੀਆਂ ਮੋਟੀਆਂ ਸਲਵਾਰਾਂ ਤੇ ਮਾੜੇ ਮੋਟੇ ਝੱਗੇ ਸੀਣੇ ਆਉਂਦੇ ਆ, ਹੋਰ ਤੈਨੂੰ ਕੀ ਆਉਂਦਾ ਵਾ?
ਉਹ ਵੀ ਤਾਂ ਵਧੀਆ ਹੀ ਸੀਣੇ ਆਉਂਦੇ ਆ, ਅੱਗੇ ਮੇਰੇ ਸੀਤੇ ਪਾਏ ਆ।
ਆਹੋ, ਪਾਏ ਤੇ ਤੇਰੇ ਸੀਤੇ ਹੀ ਆ, ਹੋਰ ਮੈਨੂੰ ਕਿੰਨੇ ਸੀ ਕੇ ਦੇਣੇ ਸੀ? ਹੁਣ ਇੰਨਾ ਨਾ ਜ਼ਬਾਨ ਤਿੱਖਾ ਨਾ ਬੋਲ, ਸਾਰਾ ਕੁਝ ਉਹਨੂੰ ਸੁਣ ਜਾਣਾ ਹੈ। ਹੋਰ ਉਹਨੂੰ ਝੁੱਡੂ ਝੁੱਡੂ ਕਰਕੇ ਤੇ ਕੱਲ ਨੂੰ ਉਹ ਵੀ ਝੁੱਡੂ ਕਹਿਣ ਡੈ ਪਊਗੀ।
ਮੈਂ ਉਹਨੂੰ ਮੰਮੀ ਕੀ ਝੁੱਡੂ ਝੁੱਡੂ ਕਹਿਣਾ? ਤੁਹਾਨੂੰ ਪਤਾ ਤੁਸੀਂ ਤੇ ਬਾਹਰ ਹੀ, ਇੱਥੇ ਭਾਬੀ ਦੇ ਸਾਹਮਣੇ ਮੇਰੇ ਨਾਲ ਤਮਾਸ਼ਾ ਲਾ ਕੇ ਗਿਆ ਪੂਰਾ ਇੱਕ ਘੰਟਾ।
ਨਾ ਤੇ ਉਹਨੂੰ ਅਕਲ ਹੈਗੀ ਤੇ ਨਾ ਤੈਨੂੰ ਅਕਲ ਹੈਗੀ, ਜੇ ਉਹ ਬੋਲਦਾ ਸੀ ਤੇ ਤੂੰ ਹੀ ਚੁੱਪ ਕੀਤੀ ਰਹਿੰਦੀ ਹੋ।
ਨਹੀਂ, ਉਹਨੂੰ ਤੇ ਅਕਲ ਆਉਣੀ ਨਹੀਂ, ਮੈਨੂੰ ਤਾਂ ਫੇਰ ਮਾੜੀ ਮੋਟੀ ਹੈਗੀ ਆ।
ਮਸਾਂ ਕਿਤੇ ਉਹਨੂੰ ਮੈਂ ਵਿਆਹਿਆ, ਹੱਥ ਪੱਲਾ ਜੋੜ ਜੋੜ ਉਂਤਰੇ ਵਿਚੋਲੇ ਨੂੰ ਲੱਭ ਕੇ ਲਿਆਂਦਾ ਕਿਤੋਂ ਨਾ ਕਿਤੋਂ ਵੀ ਉਹਨੂੰ ਪੈਸੇ ਦਿੱਤੇ ਹੀ ਉਹ ਵੀ ਮੇਰਾ ਮੁੰਡਾ ਵਿਆਹਿਆ ਜਾਵੇ ਕਿਸੇ ਤਰ੍ਹਾਂ।
ਤੇ ਨਹੀਂ ਜੇ ਮਹੀਂ ਵਿਆਹਿਆ ਤੇ ਫੇਰ ਤੁਸੀਂ ਵੀ ਹੌਸਲਾ ਕਰੋ ਹਾਂ। ਤੁਸੀਂ ਤੇ ਕਹਿੰਦੇ ਇਧਰੋਂ ਨੂੰਹ ਆਈ ਹੈ ਤੇ ਇਧਰੋਂ ਕੰਮ ਨੂੰ ਚਾੜ ਵੀ ਦੇਵਾਂ ਮਿੰਟੋ ਮਿੰਟ, ਆਪੇ ਹੀ ਕੰਮ ਕਰ ਲੂਗੀ। ਜੇ ਏਦਾਂ ਕਰਦੇ ਨਾ ਤਾਂ ਉਹਨੇ ਵੀ ਅਗਲੀ ਨੇ ਛੱਡ ਕੇ ਚੱਲ ਜਾਣਾ ਈ ਓ।
ਇਹ ਵੀ ਉਂਤਰਾ ਕਿ ਰੰਗ ਦਾ ਉਂਤਰਾ ਇੰਨਾ ਕਾਲਾ, ਇਹ ਨਾਨਕਿਆਂ ਤੇ ਚੱਲ ਗਿਆ।
ਮੰਮੀ, ਨਾਨਕਿਆਂ ਦਾ ਤੇ ਇੱਕ ਬਹਾਨਾ ਹੀ ਆ, ਇਹ ਕੋਈ ਨਾਨਕਿਆਂ ਦੇ ਨਹੀਂ ਗਿਆ। ਉਦੋਂ ਤਾਂ ਤੁਸੀਂ ਵੀ ਨਹੀਂ ਇਹਨੂੰ ਕੁਛ ਕਹਿੰਦੇ ਹੁੰਦੇ, ਜਦੋਂ ਬਾਹਰ ਧੁੱਪੇ ਮੂੰਹ ਚਾ ਕੇ ਕਬੂਤਰਾਂ ਪਿੱਛੇ ਉੱਡਿਆ ਫਿਰਦਾ ਹੁੰਦਾ ਸੀ, ਬਸ ਉਹ ਜੇਠ ਹਾੜ ਦੀਆਂ ਧੁੱਪਾਂ ਹੀ ਇਹਨੂੰ ਲੈ ਕੇ ਬਹਿ ਗਈਆਂ।
ਨਹੀਂ ਬੱਸ ਕਰ, ਤੈਨੂੰ ਵੀ ਉਦੋਂ ਮੈਂ ਮਗਰ ਘਲਾਉਂਦੀ ਹੁੰਦੀ ਵੀ ਜਾ ਉਹਨੂੰ ਸੱਦ ਲਿਆ, ਤੂੰ ਵੀ ਕਿਹੜੀ ਜਾਨੀ ਹੁੰਦੀ ਸੀ।
ਅੱਛਾ, ਮੈਂ ਗਲੀਆਂ 'ਚ ਫਿਰਦੀ ਚੰਗੀ ਲੱਗਦੀ ਸੀ, ਅਗਲਾ ਮੋਹਰੇ ਛਿੱਤਰ ਲੈ ਲੈ ਪੈਂਦਾ ਹੁੰਦਾ ਸੀ, ਤੇ ਜੇ ਫਿਰਦੀ ਸੀ ਤੇ ਤੁਸੀਂ ਵੀ ਕਹਿਣਾ ਤੂੰ ਕੀ ਪਿੱਛੇ ਕਰਦੀ ਆ, ਤੂੰ ਕੀ ਪਿੱਛੇ ਕਰਦੀ ਆ। ਹੁਣ ਤੁਸੀਂ ਦੂਜੇ ਪਾਸੇ ਹੋ ਗਏ ਆ।
ਚੱਲ ਚੁੱਪ ਕਰ ਜਾ, ਹੁਣ ਉਹਨੂੰ ਨਾ ਸੁਣਾ, ਸਾਰਾ ਕੁਝ ਸੁਣ ਲੈ। ਗੁੱਸਾ ਤੇ ਮੈਨੂੰ ਵਿਚੋਲੇ ਤੇ ਆ, ਨਖੱਤਿਆ ਤੇ ਝੂਠ ਹੀ ਨਾ ਬੋਲ ਜੇ ਰਿਸ਼ਤਾ ਕਰਨ ਲੱਗਾ ਵਾਂ ਤੇ।
ਚਲੋ ਕੋਈ ਨੀ, ਵਿਚੋਲੇ ਨੇ ਤਾਂ ਝੂਠ ਸੱਚ ਕਰਕੇ ਮੁੰਡਾ ਵਿਆਹ ਤਾਂ ਹੋਣਾ, ਘਰ ਵਸਾਉਣਾ ਨਹੀਂ ਵਸਾਉਣਾ ਉਹ ਆਪਣਾ ਕੰਮ ਆ।
ਚੱਲ ਕੋਹ ਤੇ ਆਉਂਦਾ ਹੁੰਦਾ ਬਸ, ਮੈਨੂੰ ਜ਼ਿਆਦਾ ਉਹ ਵੀ ਬਸ ਰੰਗ ਹੀ ਚਿੱਟਾ ਕਰ ਛੱਡਿਆ ਅੰਦਰ ਵੜ ਕੇ ਇਹਨੇ ਹੋਰ ਤੇ ਮੈਨੂੰ।
ਉਦੋਂ ਤੇ ਤੂੰ ਵੀ ਕਹਿੰਦੀ ਸੀ ਮੈਨੂੰ ਉਹ ਚਿੱਟੀ ਲੈਣੀ, ਹੁਣ ਲੈ ਲੈ ਚਿੱਟੀ।
ਆਹੋ, ਲੈਣੀ ਨਹੀਂ ਚਿੱਟੀ, ਦੱਸ ਆਪਣੇ ਮਨ ਦੀ ਤਮੰਨਾ ਨਹੀਂ ਪੂਰੀ ਕਰਨੀ।
ਹਾਂ, ਤੇ ਹੁਣ ਤਮੰਨਾ ਪੂਰੀ ਹੋ ਗਈ ਆ ਕਿ ਹਜੇ 2 ਦਿਨ ਹੋਏ ਨੀ ਤੇ ਕਹਿੰਦੀ ਆ ਵੀ ਆ ਵੀ ਕੰਮ ਕਰਦੇ ਆ, ਹੌਲੀ ਹੌਲੀ ਕਰ ਲੂਗੀ ਕਿ ਅਗਲੀ। ਸਾਡੀ ਮਾਤਾ ਦਾ ਵੀ ਕੋਈ ਹਾਲ ਨਹੀਂ।